ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੋਂ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਸਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ Bittu Snake Catcher ਨੇ। Bittu Snake Catcher ਨੇ ਇਹ ਤਸਵੀਰਾਂ ਸਾਂਝੀਆਂ ਕਰਦੇ ਹੋਏ ਸਾਨੂੰ ਦੱਸਿਆ ਕਿ ਇਹ ਜੋ ਸਕਰੀਨ ਦੇ ਉੱਤੇ ਤੁਸੀਂ ਦੇਖਦੇ ਪਏ ਹੋ, ਇਹ ਆਂਡਿਆਂ ਦੀਆਂ ਤਸਵੀਰਾਂ ਨੇ। ਤੇ ਆਂਡੇ ਕਿਹਦੇ ਨੇ? ਇਹ ਆਂਡੇ ਨੇ ਇੱਕ ਵਾਟਰ ਸਨੇਕ ਦੇ। ਤੁਹਾਨੂੰ ਦੱਸ ਦਈਏ ਕਿ ਵਾਟਰ ਸਨੇਕ ਜਿਹੜਾ ਕਿ ਪਾਣੀ 'ਚ ਰਹਿਣ ਵਾਲਾ ਸੱਪ ਆ, ਉਹਦੇ ਇਹ ਆਂਡੇ ਨੇ, ਵਾਟਰ ਸਨੇਕ ਦੇ ਆਂਡੇ ਨੇ। Bittu Snake Catcher ਵੱਲੋਂ ਦੱਸਿਆ ਗਿਆ ਕਿ ਜਿਹੜਾ ਵਾਟਰ ਸਨੇਕ ਆ ਉਹ ਨਿੱਕੇ ਆਂਡੇ ਦਿੰਦਾ ਤੇ ਜਿਹੜਾ ਰੈਟ ਸਨੇਕ ਆ ਉਹ ਮੋਟੇ ਵੱਡੇ ਆਂਡੇ ਦਿੰਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਚੀਜ਼ਾਂ ਅਸੀਂ ਬਚਪਨ 'ਚ ਸੁਣਦੇ ਆ ਰਹੇ ਸੀ ਕਿ ਇੱਕ ਸੱਪ ਆ ਜਿਹੜਾ ਉਹ 7100 ਆਂਡੇ ਦਿੰਦਾ, 7100, 101 ਆਂਡੇ ਜਿਹੜੇ ਆ ਉਹ ਦਿੰਦਾ ਆ। ਜਿਹੜਾ ਵਾਟਰ ਸਨੇਕ ਆ ਜਾਂ ਕੋਈ ਵੀ ਸੱਪ ਆ, ਜਿਹੜਾ ਕਿਹਾ ਜਾਂਦਾ ਸੀ ਲੋਕਾਂ ਵੱਲੋਂ ਕਿ ਬਹੁਤ ਵਾਰ ਆਪਾਂ ਸੁਣ ਚੁੱਕੇ ਆ ਕਿ ਇੱਕ ਸੱਪ ਦੇ ਜਿਹੜੇ ਆਂਡੇ ਆ ਉਹ 7100, 101 ਆਂਡੇ ਹੁੰਦੇ ਨੇ। ਅੱਜ ਦੇਖ ਵੀ ਲਿਆ। ਤਾਂ ਦੱਸ ਦਈਏ ਕਿ ਬਹੁਤ ਸਾਰੇ ਇੱਥੇ ਜਿਹੜੇ ਆ ਇੱਕ ਘਰ ਦੀਆਂ ਕੰਧਾਂ ਦੇ ਨਾਲ ਨਾਲ ਜਿਹੜੀ ਇੱਕ ਝਰੀ ਪਈ ਹੋਈ ਸੀ, ਉਹਦੇ ਵਿੱਚ ਸੱਪ ਦੇ ਜਿਹੜੇ ਆ ਬਹੁਤ ਸਾਰੇ ਆਂਡੇ, ਜਿਹੜੇ ਕਿ Bittu Snake Catcher ਗਿਣਦੇ ਹੋਏ ਦੱਸਦੇ ਆ ਕਿ ਘੱਟ ਤੋਂ ਘੱਟ 62 ਆਂਡੇ ਜਿਹੜੇ ਆ ਇੱਥੋਂ ਪ੍ਰਾਪਤ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚੋਂ ਬੱਚੇ ਨਿਕਲੇ ਹੋਏ ਆ। ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਆ ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਆ ਘਰ ਵਾਲਿਆਂ ਵੱਲੋਂ ਮਾਰ ਵੀ ਦਿੱਤਾ ਗਿਆ ਤੇ ਬਹੁਤ ਸਾਰੇ ਬੱਚੇ ਜਿਹੜੇ ਆ ਕੇ Bittu Snake Catcher ਵੱਲੋਂ ਜਿਹੜੇ ਆ ਕੈਦ 'ਚ ਵੀ ਕੀਤੇ ਜਾਂਦੇ ਨੇ, ਫੜੇ ਜਾਂਦੇ ਨੇ ਤੇ ਉਹਨਾਂ ਦਾ ਰੈਸਕਿਊ ਕਰ ਲਿਆ ਜਾਂਦਾ ਆ। ਪਰ ਜਿਹੜੇ ਰਾਤ ਬਰਾਤੇ ਘਰ ਵਾਲਿਆਂ ਦੇ ਸਾਹਮਣੇ ਆ ਜਾਂਦੇ ਆ, ਉਹਨਾਂ ਨੂੰ ਘਰ ਵਾਲਿਆਂ ਵੱਲੋਂ ਮਾਰ ਦਿੱਤਾ ਜਾਂਦਾ ਹੈ, ਕਿਉਂਕਿ ਸੱਪ ਦਾ ਜਿਹੜਾ ਆ ਖੌਫ ਬਹੁਤ ਜ਼ਿਆਦਾ ਹੁੰਦਾ ਆ। ਸੱਪ ਵੱਡਾ ਹੋਵੇ, ਛੋਟਾ ਹੋਵੇ, ਜ਼ਹਿਰੀਲਾ ਹੋਵੇ ਚਾਹੇ ਨਾ ਜ਼ਹਿਰੀਲਾ ਹੋਵੇ, ਪਰ ਉਹਦਾ ਖੌਫ ਬਹੁਤ ਜ਼ਿਆਦਾ ਹੁੰਦਾ ਹੈ। ਜਿਹਦੇ ਖੌਫ ਦੇ ਚਲਦਿਆਂ ਘਰ ਵਾਲਿਆਂ ਨੇ ਦੱਸਿਆ ਕਿ ਇਹਦੇ ਵਿੱਚ ਜਿਹੜਾ ਆ ਕਾਫੀ ਜ਼ਿਆਦਾ 15 ਤੋਂ 16 ਜਿਹੜੇ ਬੱਚੇ ਆ ਉਹ ਸੱਪ ਦੇ ਮਾਰ ਦਿੱਤੇ ਗਏ ਨੇ ਤੇ ਜਿਹਦੇ ਵਿੱਚੋਂ 16 ਤੋਂ 17 ਬੱਚੇ ਆਣ ਕੇ ਰੈਸਕਿਊ ਵੀ ਕੀਤੇ ਨੇ Bittu Snake Catcher ਵੱਲੋਂ, ਜੋ ਕਿ ਬਹੁਤ ਵਧੀਆ ਕੰਮ ਕਰਦੇ ਪਏ ਨੇ। ਉਹਨਾਂ ਨੇ ਇਸ ਪਿੰਡ ਦੇ ਵਿੱਚੋਂ ਜਿਹੜੇ ਆ ਕਾਫੀ ਬੱਚੇ ਜਿਹੜੇ ਆ ਰੈਸਕਿਊ ਕੀਤੇ ਨੇ। ਵਾਟਰ ਸਨੇਕ ਦੇ ਆਂਡੇ ਜਿਹੜੇ ਨੇ ਉਹ 62 ਦੱਸੇ ਜਾ ਰਹੇ ਨੇ ਤੇ 62 ਆਂਡੇ ਜਿਹੜੇ ਨੇ ਉਹ ਰੈਸਕਿਊ ਉਹਨਾਂ ਦੇ ਵਿੱਚੋਂ ਜਿਹੜਾ ਆ 16 ਤੋਂ 17 ਸੱਪਾਂ ਨੂੰ ਕੀਤਾ ਗਿਆ ਆ। ਜਿਹੜੇ ਕੁਝ ਬੱਚੇ ਰਾਤ ਨਿਕਲੇ ਨੇ, ਉਹ ਘਰ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਵੀ ਉਹਨਾਂ ਨੇ ਖੌਫ ਦੇ ਚਲਦੇ ਜਿਹੜੇ ਆ ਮਾਰ ਦਿੱਤੇ ਗਏ ਨੇ, ਕਿਉਂਕਿ ਘਰ ਦੇ ਵਿੱਚ ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਇੱਧਰ ਉੱਧਰ ਘੁੰਮਦੇ ਨੇ, ਪਰ ਡਰ ਜਿਹੜਾ ਆ ਬਹੁਤ ਵੱਡਾ ਹੁੰਦਾ ਆ। ਇਹ ਦੇਖੋ, ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਜਿਹੜੇ ਰੈਸਕਿਊ ਕੀਤੇ ਗਏ ਬੱਚੇ ਨੇ, ਇਹ ਉਹ ਬੱਚੇ ਨੇ ਜੋ ਕਿ Bittu Snake Catcher ਵੱਲੋਂ ਜਿਹੜੇ ਆ ਰੈਸਕਿਊ ਕਰਕੇ ਡੱਬੇ ਦੇ ਵਿੱਚ ਪਾਏ ਗਏ ਨੇ। ਬਹੁਤ ਜ਼ਿਆਦਾ ਸੱਪ ਦੇ ਬੱਚੇ ਜਿਹੜੇ ਆ Bittu Snake Catcher ਵੱਲੋਂ ਜਿਹੜੇ ਆ ਫੜੇ ਜਾਂਦੇ ਆ। ਤੇ ਬਿੱਟੂ ਜੀ ਦਾ ਕਹਿਣਾ ਇਹ ਆ ਕਿ 62 ਆਂਡੇ ਜਿਹੜੇ ਆ ਉਹ ਪਾਏ ਗਏ ਨੇ ਇਸ ਘਰ ਦੀਆਂ ਨੀਹਾਂ ਦੇ ਆਲੇ ਦੁਆਲਿਓਂ ਖੁਦਾਈ ਕਰਨ ਤੋਂ ਬਾਅਦ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਤੁਹਾਨੂੰ ਵੀ ਜਿਹੜੀ ਸੱਪਾਂ ਦੇ ਬਾਰੇ ਜਾਣਕਾਰੀ ਹੋ ਸਕੇ, ਕਿਹੜੇ ਸੱਪ ਜ਼ਹਿਰੀਲੇ ਨੇ, ਕਿਹੜੇ ਸੱਪ ਨਹੀਂ ਜ਼ਹਿਰੀਲੇ। ਕੋਸ਼ਿਸ਼ ਕਰਾਂਗੇ ਕਿ ਸੱਪਾਂ ਦੀਆਂ ਵੀਡੀਓ ਵੀ ਜਿਹੜੀਆਂ ਬਿੱਟੂ ਭਾਈ ਦੇ ਥਰੂ ਤੁਹਾਡੇ ਤੱਕ ਪਹੁੰਚਾਈਆਂ ਜਾਣ ਤਾਂ ਕਿ ਤੁਹਾਡੀ ਨੌਲੇਜ ਦੇ ਵਿੱਚ ਵਾਧਾ ਹੋ ਸਕੇ ਵੀ ਸੱਪ ਜ਼ਹਿਰੀਲਾ ਕਿਹੜਾ ਆ ਤੇ ਨੌਨ ਜ਼ਹਿਰੀਲਾ ਕਿਹੜਾ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਅਗਰ ਘਰ ਦੇ ਵਿੱਚ ਜਾਂ ਉਰੇ ਪਰੇ ਤੁਹਾਨੂੰ ਸੱਪ ਨਾਲ ਟਾਕਰਾ ਹੁੰਦਾ ਆ ਤਾਂ ਤੁਸੀਂ ਉਹ ਸਮਝ ਸਕੋ ਕਿ ਸੱਪ ਜ਼ਹਿਰੀਲਾ ਆ, ਕਿੰਨਾ ਜ਼ਹਿਰੀਲਾ ਆ ਜਾਂ ਨਹੀਂ ਜ਼ਹਿਰੀਲਾ ਆ। ਇਸ ਚੀਜ਼ ਦੇ ਉੱਤੇ ਜਾਣਕਾਰੀ ਦੇ ਲਈ ਚੈਨਲ ਦੇ ਨਾਲ ਬਣੇ ਰਹੋ। ਪਹਿਲਾਂ ਵੀ ਕੁਝ ਵੀਡੀਓ ਅਪਲੋਡ ਕਰ ਚੁੱਕੇ ਹਾਂ, ਉਹ ਵੀ ਤੁਸੀਂ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ।
ਭੈਣ ਜੀ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਰਾਤੀ ਪਤਾ ਲੱਗਾ, ਅਸੀਂ ਇੱਕ ਬੱਚਾ ਦੇਖਿਆ।
ਅੱਛਾ।
ਤੇ ਉਹ ਮੈਂ ਕਿਹਾ ਕਿ ਸ਼ਾਇਦ ਇੱਕ ਹੀ ਹੋਏਗਾ, ਤੇ ਮੈਂ ਲਾਗੋਂ ਨੀਚੋਂ ਸਮਾਨ ਸਮੂਨ ਚੁੱਕਣ ਲੱਗ ਪਈ। ਇੱਥੇ ਬਾਲਟੀ ਸੀ, ਉਹਦੇ ਵਿੱਚ ਵੀ ਤਿੰਨ ਚਾਰ ਵੀ ਥੱਲੇ ਵੜੇ ਦੇ ਸੀ, ਪੋਚਾ ਸੀ, ਉਹਦੇ 'ਚ ਵੀ ਦੋ ਤਿੰਨ ਵੜੇ ਸੀ।
ਹੂੰ ਹੂੰ
ਤੇ ਸਾਨੂੰ ਹਾਏ ਜਦੋਂ ਅਸੀਂ ਫਰਨੈਲ ਦਾ ਛਿੱਟਾ ਛੁੱਟਾ ਦਿੱਤਾ ਤੇ ਉਹ ਜ਼ਿਆਦਾ ਹੀ ਨਿਕਲ ਆਏ ਬਾਹਰ।
ਠੀਕ ਹੈ।
ਅਸੀਂ ਫਿਰ ਉਹ ਸਾਰੇ ਮਾਰੇ ਮੂਰੇ। ਤੇ ਫਿਰ ਸਵੇਰ ਦਾ ਸਾਨੂੰ ਫੇਰ ਬੜਾ ਡਰ ਜਿਹਾ ਸੀ, ਦੋ ਤਿੰਨ ਸਵੇਰੇ ਫੇਰ ਨਿਕਲੇ।
ਅੱਛਾ।
ਅਸੀਂ ਕਿਹਾ ਕਿ ਅਸੀਂ ਮਤਲਬ ਕਿ ਚੈੱਕ ਕਰਵਾ ਲੈਂਦੇ ਹਾਂ ਕਿ ਕਿੰਨੇ ਨੇ।
ਇਹ ਕਿੱਦਾਂ ਲੱਗਾ ਵੀ ਜਿਹੜਾ ਆਪਾਂ ਇੱਥੋਂ ਤੁਹਾਡੇ ਆ ਕੇ ਆਂਡੇ ਉਂਡੇ ਕੱਢ ਦਿੱਤੇ, ਤੁਹਾਨੂੰ ਹੁਣ ਕੁਛ ਸੰਤੁਸ਼ਟੀ ਹੋਈ ਆ?
ਹਾਂਜੀ, ਸੰਤੁਸ਼ਟੀ ਤੇ ਹੋਈ ਆ, ਲੇਕਿਨ ਮਤਲਬ ਕਿ ਜਿੰਨੇ ਆਂਡੇ ਓਨੇ ਬੱਚੇ ਨਹੀਂ ਨਿਕਲੇ। ਡਰ ਤੇ ਸਾਡੇ ਮਨ ਵਿੱਚ ਫਿਰ ਹੈਗਾ ਹੀ ਆ, ਹੈਗਾ ਹੀ ਆ ਕਿ ਜੇ ਇੰਨੇ ਨਿਕਲ ਆਉਂਦੇ ਬੱਚੇ ਸਾਨੂੰ ਹੁਣ ਆਏ ਕਿ ਚਲੋ ਥੋੜ੍ਹੇ ਆ, ਪਰ ਲੇਕਿਨ ਹਾਲੇ ਬੱਚੇ ਇੰਨੇ ਨਹੀਂ ਨਿਕਲੇ ਹੈਗੇ, ਮਤਲਬ ਕਿ ਹੈਗੇ ਆ।
ਹਾਂ, ਠੀਕ ਹੈ, ਯਾਨੀ ਕਿ ਅੱਧੇ ਕੁ ਨਿਕਲ ਆਏ ਨੇ।
ਹਾਂਜੀ, ਅੱਧੇ ਮਤਲਬ ਕਿ
30 ਕੁ ਤਾਂ ਨਿਕਲ ਹੀ ਆਏ ਨੇ, 25 30।
25-26 ਤੱਕ ਤਾਂ ਨਿਕਲ ਹੀ ਆਏ ਆ, ਕਿਉਂਕਿ 12, 13, 14 ਤਾਂ ਅਸੀਂ ਰਾਤੀ ਮਾਰੇ ਸੀ, ਦੋ ਦੋ ਤਿੰਨ ਅਸੀਂ ਸਵੇਰੇ ਮਾਰੇ ਆ।
ਠੀਕ ਹੈ, ਠੀਕ ਹੈ ਜੀ।
ਤੇ ਮਤਲਬ ਕਿ ਤੁਸੀਂ ਵੀ ਮਤਲਬ ਕਿ ਸੱਤ ਅੱਠ ਫੜੇ ਹੀ ਹੋਣਗੇ।
ਹਾਂਜੀ ਹਾਂਜੀ। ਦੇਖੋ, ਮੈਂ ਤੁਹਾਨੂੰ ਦਿਖਾਣਾ ਵੀ ਇਹ ਵਾਟਰ ਸਨੇਕ ਜਿਹੜੇ ਆਪਾਂ ਰੈਸਕਿਊ ਕੀਤੇ ਨੇ ਇੱਥੋਂ, ਤੇ ਇਹਨਾਂ ਨੂੰ ਵੀ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਵਿਖਾਉਂਦੇ ਹਾਂ। ਇਹ ਵੇਖੋ, ਇਹ ਡੱਬੇ ਦੇ ਵਿੱਚ ਇਸ ਵੇਲੇ ਵਾਟਰ ਸਨੇਕ ਜਿਹੜੇ ਨਿਕਲੇ ਨੇ, ਕੋਈ 10-12 ਇਹਦੇ ਵਿੱਚ ਨੇ, ਤੇ ਆਪਾਂ ਇਹਨਾਂ ਨੂੰ ਜਿਹੜਾ ਕਿਸੇ ਪਾਣੀ ਦੇ ਵਿੱਚ ਰਿਲੀਜ਼ ਕਰ ਦਿਆਂਗੇ। ਵਾ ਗਰਮੀ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਵਾਟਰ ਸਨੇਕ ਜਿਹੜੇ ਆ ਉਹ ਬੱਚੇ ਦੇ ਰਹੇ ਨੇ। ਰੈਟ ਸਨੇਕ ਨੇ ਵੀ ਬੱਚੇ ਦਿੱਤੇ ਨੇ, ਕੋਬਰੇ ਨੇ ਵੀ ਦਿੱਤੇ ਨੇ। ਅੱਜ ਕੱਲ੍ਹ ਦੇ ਸੀਜ਼ਨ 'ਚ ਬੱਚੇ ਹੁੰਦੇ ਨੇ, ਐਸੀ ਕੋਈ ਗੱਲ ਨਹੀਂ ਗਾ। ਜੇ ਆਪਣੇ ਸ਼ਹਿਰ ਦੇ ਵਿੱਚ ਮੈਂ 25-30 ਕਿਲੋਮੀਟਰ ਦੇ ਵਿੱਚ ਜਾ ਸਕਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤੇ ਮੇਰੇ ਨਾਲ ਵੀ ਨਾਲ ਸੰਪਰਕ ਕਰ ਸਕਦਾ। ਮੈਂ ਲੋਕਾਂ ਦੀ ਮੁਸ਼ਕਲ ਦਾ ਹੱਲ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ, ਬੁਲਾ ਕੇ ਤੇ ਆਪਾਂ ਇਹਨਾਂ ਨੂੰ ਰੈਸਕਿਊ ਕੀਤੇ ਆ। ਦੁਬਾਰਾ ਨੰਬਰ ਮੇਰਾ ਨੋਟ ਕਰ ਲਓ, 99147 15198, ਗੌਰਮੈਂਟ ਕਾਲਜ ਰੋਡ ਮੇਰਾ ਪਤਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।